ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲੇ ਕਿ ਜੂਨ ਤੱਕ ਸਾਲ ਦੇ ਵਿੱਚ Britain ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Britain ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ ਤੇ ਲਗਭਗ ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਨੂੰ ਲਾਗੂ ਕੀਤਾ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲਿਆ ਕਿ ਜੂਨ ਤੱਕ ਸਾਲ ਦੇ ਵਿੱਚ Britain ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ ਹੈ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Britain ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ। ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਲਾਗੂ ਕੀਤੀਆਂ ਨੇ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਰਾਸ਼ਟਰੀ ਅੰਕੜਾ ਦਫ਼ਤਰ ਨੇ ਕਿਹਾ ਹੈ ਕਿ ਜੂਨ ਦੇ ਅੰਤ ਤੱਕ 12 ਮਹੀਨਿਆਂ ਦੇ ਵਿੱਚ ਸ਼ੁੱਧ ਪ੍ਰਵਾਸ 6,49,000 ਤੋਂ ਘਟ ਕੇ 2,04,000 ਹੋ ਗਿਆ ਹੈ, ਕਿਉਂਕਿ ਕੰਮ ਅਤੇ ਅਧਿਐਨ ਦੇ ਲਈ ਘੱਟੋ-ਘੱਟ ਗੈਰ ਯੂਰਪੀ ਨਾਗਰਿਕ ਪਹੁੰਚ ਰਹੇ ਨੇ ਅਤੇ ਪ੍ਰਵਾਸ ਪੱਧਰ ਦੇ ਵਿੱਚ ਲਗਾਤਾਰ ਹੌਲੀ-ਹੌਲੀ ਵਾਧਾ ਹੋਇਆ ਹੈ। ONS ਨੇ ਕਿਹਾ ਕਿ ਕੰਮ ਦੇ ਲਈ ਗੈਰ ਯੂਰਪੀ ਨਾਗਰਿਕਾਂ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ 61% ਦੀ ਗਿਰਾਵਟ ਆਈ ਹੈ, ਜਦੋਂ ਕਿ ਅਧਿਐਨ ਦੇ ਨਾਲ ਸੰਬੰਧਿਤ ਇਮੀਗ੍ਰੇਸ਼ਨ ਦੇ ਵਿੱਚ 25% ਦੀ ਗਿਰਾਵਟ ਆਈ ਹੈ। ਇਹ ਗਿਰਾਵਟ ਜ਼ਿਆਦਾਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਨਿਰਭਰਾਂ ਨੂੰ ਲਿਆਉਣ ਉੱਤੇ ਪਾਬੰਦੀ ਤੋਂ ਬਾਅਦ ਆਈ ਹੈ, ਜੋ ਪਿਛਲੇ ਸਾਲ ਜਨਵਰੀ ਦੇ ਵਿੱਚ ਲਾਗੂ ਹੋਈ ਸੀ, ਜਦੋਂ ਕਿ ਹੁਨਰਮੰਦ ਵਰਕਰ ਵੀਜ਼ੇ ਦੇ ਲਈ ਤਨਖਾਹ ਸੀਮਾ ਅਪ੍ਰੈਲ ਦੇ ਵਿੱਚ ਵੱਧ ਗਈ ਸੀ। ਦੋਵੇਂ ਪਿਛਲੀ ਕੰਜ਼ਰਵੇਟਿਵ ਸਰਕਾਰ ਦੁਆਰਾ ਲਾਗੂ ਕੀਤੇ ਗਏ ਸਨ। ਮੌਜੂਦਾ ਲੇਬਰ ਸਰਕਾਰ ਨਾਈਜਲ ਫੈਰੇਜ ਦੀ ਲੋਕਪ੍ਰਿਯ ਰਿਫਾਰਮ ਯੂਕੇ ਪਾਰਟੀ ਦਾ ਮੁਕਾਬਲਾ ਕਰਨ ਦੇ ਲਈ ਨੀਤੀਆਂ ਨੂੰ ਸਖਤ ਕਰ ਰਹੀ ਹੈ, ਜੋ ਕਿ ਮਾਈਗ੍ਰੇਸ਼ਨ ਵਿਰੋਧੀ ਪਲੇਟਫਾਰਮਾਂ ਉੱਤੇ ਮੁਹਿੰਮ ਚਲਾਉਂਦੀ ਹੈ ਤੇ ਰਾਏ ਪੋਲ ਦੇ ਵਿੱਚ ਦੋਹਰੇ ਅੰਕਾਂ ਦੀ ਲੀਡ ਰੱਖਦੀ ਹੈ। ਦੇਖਭਾਲ ਕਰਮਚਾਰੀਆਂ ਦੁਆਰਾ ਇਮੀਗ੍ਰੇਸ਼ਨ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਖਤਮ ਕਰਨ ਵਾਲੀ ਨੀਤੀ ਹਾਲ ਹੀ ਦੇ ਸਾਲਾਂ ਵਿੱਚ ਕੰਮ ਤੇ ਪ੍ਰਵਾਸ ਦਾ ਸਭ ਤੋਂ ਵੱਡਾ ਚਾਲਕ ਅਤੇ ਹੁਨਰਮੰਦ ਵਰਕਰ ਵੀਜ਼ਿਆਂ ਦੇ ਲਈ 41,700 ਪਾਉਂਡ ਦੀ ਹੋਰ ਵੀ ਉੱਚ ਤਨਖਾਹ ਸੀਮਾ ਜੁਲਾਈ ਦੇ ਵਿੱਚ ਲਾਗੂ ਹੋਈ ਹੈ। ਇਸ ਦੇ ਨਾਲ ਹੀ ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਨੇ ONS data ਜਾਰੀ ਹੋਣ ਤੋਂ ਬਾਅਦ ਕਿਹਾ ਕਿ ਅਸੀਂ ਹੋਰ ਅੱਗੇ ਜਾ ਰਹੇ ਹਾਂ, ਕਿਉਂਕਿ ਪ੍ਰਵਾਸ ਦੀ ਗਤੀ ਅਤੇ ਪੈਮਾਨੇ ਨੇ ਸਥਾਨਕ ਭਾਈਚਾਰਿਆਂ ਉੱਤੇ ਬਹੁਤ ਜ਼ਿਆਦਾ ਦਬਾਅ ਪਾਇਆ ਹੈ। ਇਸ ਮਹੀਨੇ ਸਰਕਾਰ ਨੇ ਹੋਰ ਵਿਆਪਕ ਸੁਧਾਰਾਂ ਦਾ ਐਲਾਨ ਕੀਤਾ ਹੈ, ਜਿਹਦੇ ਵਿੱਚ ਸ਼ਰਨਾਰਥੀ ਦਰਜੇ ਨੂੰ ਅਸਥਾਈ ਬਣਾਉਣ, ਗੈਰ ਕਾਨੂੰਨੀ ਤੌਰ ਤੇ ਆਉਣ ਵਾਲਿਆਂ ਨੂੰ ਦੇਸ਼ ਨਿਕਾਲਾ ਦੇਣਾ ਤੇਜ਼ ਕਰਨਾ ਅਤੇ ਕੁਝ ਕਾਮਿਆਂ ਦੇ ਲਈ ਸੈਟਲ ਸਟੇਟਸ ਪ੍ਰਾਪਤ ਕਰਨ ਦੇ ਲਈ ਯੋਗਤਾ ਦੀ ਮਿਆਦ ਨੂੰ ਦੁੱਗਣਾ ਕਰਕੇ 10 ਸਾਲ ਕਰਨਾ ਸ਼ਾਮਲ ਹੈ। ਪਿਛਲੇ ਹਫ਼ਤੇ ਸੋਧੇ ਹੋਏ ONS data ਨੇ ਦਿਖਾਇਆ ਕਿ ਸ਼ੁੱਧ ਇਮੀਗ੍ਰੇਸ਼ਨ ਪਹਿਲਾਂ ਅਤੇ ਪਹਿਲਾਂ ਸੋਚੇ ਗਏ ਪੱਧਰ ਦੇ ਨਾਲੋਂ ਉੱਚ ਪੱਧਰ ਸੀ, ਜੋ ਕਿ ਮਾਰਚ 2023 ਤੱਕ 12 ਮਹੀਨਿਆਂ ਵਿੱਚ 9,44,000 ਅਤੇ 2024 ਦੇ ਵਿੱਚ ਘੱਟੋ-ਘੱਟ 3,45,000 ਹੋ ਗਿਆ। ਹਾਲੀਆ ਗਿਰਾਵਟ ਦੇ ਬਾਵਜੂਦ ਪੋਲ ਦਰਸਾਉਂਦੇ ਨੇ ਕਿ ਵੋਟਰ ਅਜੇ ਵੀ ਇਮੀਗ੍ਰੇਸ਼ਨ ਨੂੰ ਦੇਸ਼ ਦੇ ਮੁੱਖ ਮੁੱਦੇ ਵਜੋਂ ਦੇਖਦੇ ਨੇ, ਜਿਸ ਦਾ ਇੱਕ ਕਾਰਨ ਫਰਾਂਸ ਤੋਂ ਛੋਟੀਆਂ ਕਿਸ਼ਤੀਆਂ ਉੱਤੇ ਸ਼ਰਨ ਲੈਣ ਦੇ ਲਈ ਬਹੁਤ ਜ਼ਿਆਦਾ ਦਿਖਾਈ ਦੇਣ ਵਾਲੇ ਆਮਦ ਨੇ। ਬ੍ਰਿਟਿਸ਼ ਫਿਊਚਰ ਥਿੰਕ ਟੈਂਕ ਨੇ ਕਿਹਾ ਕਿ ਜੋ ਜ਼ਿਆਦਾਤਰ ਘੱਟ ਇਮੀਗ੍ਰੇਸ਼ਨ ਚਾਹੁੰਦੇ ਨੇ, ਉਹ ਡਿੱਗ ਰਹੇ ਅੰਕੜਿਆਂ ਤੋਂ ਘੱਟ ਜਾਣੂ ਨੇ। ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲਿਆ ਕਿ ਜੂਨ ਤੱਕ ਸਾਲ ਦੇ ਵਿੱਚ Britain ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Britain ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ ਤੇ ਲਗਭਗ ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਨੂੰ ਲਾਗੂ ਕੀਤਾ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲਿਆ ਕਿ ਜੂਨ ਤੱਕ ਸਾਲ ਦੇ ਵਿੱਚ Britain ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ ਹੈ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Britain ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ। ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਲਾਗੂ ਕੀਤੀਆਂ ਨੇ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਰਾਸ਼ਟਰੀ ਅੰਕੜਾ ਦਫ਼ਤਰ ਨੇ ਕਿਹਾ ਹੈ ਕਿ ਜੂਨ ਦੇ ਅੰਤ ਤੱਕ 12 ਮਹੀਨਿਆਂ ਦੇ ਵਿੱਚ ਸ਼ੁੱਧ ਪ੍ਰਵਾਸ 6,49,000 ਤੋਂ ਘਟ ਕੇ 2,04,000 ਹੋ ਗਿਆ, ਕਿਉਂਕਿ ਕੰਮ ਅਤੇ ਅਧਿਐਨ ਦੇ ਲਈ ਘੱਟੋ-ਘੱਟ ਗੈਰ ਯੂਰਪੀ ਨਾਗਰਿਕ ਪਹੁੰਚ ਰਹੇ ਨੇ ਅਤੇ ਪ੍ਰਵਾਸ ਪੱਧਰ ਦੇ ਵਿੱਚ ਲਗਾਤਾਰ ਹੌਲੀ-ਹੌਲੀ ਵਾਧਾ ਹੋਇਆ ਹੈ। ONS ਨੇ ਕਿਹਾ ਕਿ ਕੰਮ ਦੇ ਲਈ ਗੈਰ ਯੂਰਪੀ ਨਾਗਰਿਕਾਂ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ 61% ਦੀ ਗਿਰਾਵਟ ਆਈ ਹੈ, ਜਦੋਂ ਕਿ ਅਧਿਐਨ ਦੇ ਨਾਲ ਸੰਬੰਧਿਤ ਇਮੀਗ੍ਰੇਸ਼ਨ ਦੇ ਵਿੱਚ 25% ਦੀ ਗਿਰਾਵਟ ਆਈ ਹੈ। ਇਹ ਗਿਰਾਵਟ ਜ਼ਿਆਦਾਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਨਿਰਭਰਾਂ ਨੂੰ ਲਿਆਉਣ ਉੱਤੇ ਪਾਬੰਦੀ ਤੋਂ ਬਾਅਦ ਆਈ ਹੈ, ਜੋ ਪਿਛਲੇ ਸਾਲ ਜਨਵਰੀ ਦੇ ਵਿੱਚ ਲਾਗੂ ਹੋਈ ਸੀ, ਜਦੋਂ ਕਿ ਹੁਨਰਮੰਦ ਵਰਕਰ ਵੀਜ਼ੇ ਦੇ ਲਈ ਤਨਖਾਹ ਸੀਮਾ ਅਪ੍ਰੈਲ ਦੇ ਵਿੱਚ ਵੱਧ ਗਈ ਸੀ। ਦੋਵੇਂ ਪਿਛਲੀ ਕੰਜ਼ਰਵੇਟਿਵ ਸਰਕਾਰ ਦੁਆਰਾ ਲਾਗੂ ਕੀਤੇ ਗਏ ਸਨ। ਮੌਜੂਦਾ ਲੇਬਰ ਸਰਕਾਰ ਨਾਈਜਲ ਫੈਰੇਜ ਦੀ ਲੋਕਪ੍ਰਿਯ ਰਿਫਾਰਮ ਯੂਕੇ ਪਾਰਟੀ ਦਾ ਮੁਕਾਬਲਾ ਕਰਨ ਦੇ ਲਈ ਨੀਤੀਆਂ ਨੂੰ ਸਖਤ ਕਰ ਰਹੀ ਹੈ, ਜੋ ਕਿ ਮਾਈਗ੍ਰੇਸ਼ਨ ਵਿਰੋਧੀ ਪਲੇਟਫਾਰਮਾਂ ਉੱਤੇ ਮੁਹਿੰਮ ਚਲਾਉਂਦੀ ਹੈ ਤੇ ਰਾਏ ਪੋਲ ਦੇ ਵਿੱਚ ਦੋਹਰੇ ਅੰਕਾਂ ਦੀ ਲੀਡ ਰੱਖਦੀ ਹੈ। ਦੇਖਭਾਲ ਕਰਮਚਾਰੀਆਂ ਦੁਆਰਾ ਇਮੀਗ੍ਰੇਸ਼ਨ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਖਤਮ ਕਰਨ ਵਾਲੀ ਨੀਤੀ ਹਾਲ ਹੀ ਦੇ ਸਾਲਾਂ ਵਿੱਚ ਕੰਮ ਤੇ ਪ੍ਰਵਾਸ ਦਾ ਸਭ ਤੋਂ ਵੱਡਾ ਚਾਲਕ ਅਤੇ ਹੁਨਰਮੰਦ ਵਰਕਰ ਵੀਜ਼ਿਆਂ ਦੇ ਲਈ 41,700 ਪਾਉਂਡ ਦੀ ਹੋਰ ਵੀ ਉੱਚ ਤਨਖਾਹ ਸੀਮਾ ਜੁਲਾਈ ਦੇ ਵਿੱਚ ਲਾਗੂ ਹੋਈ ਹੈ। ਇਸ ਦੇ ਨਾਲ ਹੀ ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਨੇ ONS data ਜਾਰੀ ਹੋਣ ਤੋਂ ਬਾਅਦ ਕਿਹਾ ਕਿ ਅਸੀਂ ਹੋਰ ਅੱਗੇ ਜਾ ਰਹੇ ਹਾਂ, ਕਿਉਂਕਿ ਪ੍ਰਵਾਸ ਦੀ ਗਤੀ ਅਤੇ ਪੈਮਾਨੇ ਨੇ ਸਥਾਨਕ ਭਾਈਚਾਰਿਆਂ ਉੱਤੇ ਬਹੁਤ ਜ਼ਿਆਦਾ ਦਬਾਅ ਪਾਇਆ ਹੈ। ਇਸ ਮਹੀਨੇ ਸਰਕਾਰ ਨੇ ਹੋਰ ਵਿਆਪਕ ਸੁਧਾਰਾਂ ਦਾ ਐਲਾਨ ਕੀਤਾ ਹੈ, ਜਿਹਦੇ ਵਿੱਚ ਸ਼ਰਨਾਰਥੀ ਦਰਜੇ ਨੂੰ ਅਸਥਾਈ ਬਣਾਉਣ, ਗੈਰ ਕਾਨੂੰਨੀ ਤੌਰ ਤੇ ਆਉਣ ਵਾਲਿਆਂ ਨੂੰ ਦੇਸ਼ ਨਿਕਾਲਾ ਦੇਣਾ ਤੇਜ਼ ਕਰਨਾ ਅਤੇ ਕੁਝ ਕਾਮਿਆਂ ਦੇ ਲਈ ਸੈਟਲ ਸਟੇਟਸ ਪ੍ਰਾਪਤ ਕਰਨ ਦੇ ਲਈ ਯੋਗਤਾ ਦੀ ਮਿਆਦ ਨੂੰ ਦੁੱਗਣਾ ਕਰਕੇ 10 ਸਾਲ ਕਰਨਾ ਸ਼ਾਮਲ ਹੈ। ਪਿਛਲੇ ਹਫ਼ਤੇ ਸੋਧੇ ਹੋਏ ONS data ਨੇ ਦਿਖਾਇਆ ਕਿ ਸ਼ੁੱਧ ਇਮੀਗ੍ਰੇਸ਼ਨ ਪਹਿਲਾਂ ਅਤੇ ਪਹਿਲਾਂ ਸੋਚੇ ਗਏ ਪੱਧਰ ਦੇ ਨਾਲੋਂ ਉੱਚ ਪੱਧਰ ਸੀ, ਜੋ ਕਿ ਮਾਰਚ 2023 ਤੱਕ 12 ਮਹੀਨਿਆਂ ਵਿੱਚ 9,44,000 ਅਤੇ 2024 ਦੇ ਵਿੱਚ ਘੱਟੋ-ਘੱਟ 3,45,000 ਹੋ ਗਿਆ। ਹਾਲੀਆ ਗਿਰਾਵਟ ਦੇ ਬਾਵਜੂਦ ਪੋਲ ਦਰਸਾਉਂਦੇ ਨੇ ਕਿ ਵੋਟਰ ਅਜੇ ਵੀ ਇਮੀਗ੍ਰੇਸ਼ਨ ਨੂੰ ਦੇਸ਼ ਦੇ ਮੁੱਖ ਮੁੱਦੇ ਵਜੋਂ ਦੇਖਦੇ ਨੇ, ਜਿਸ ਦਾ ਇੱਕ ਕਾਰਨ ਫਰਾਂਸ ਤੋਂ ਛੋਟੀਆਂ ਕਿਸ਼ਤੀਆਂ ਉੱਤੇ ਸ਼ਰਨ ਲੈਣ ਦੇ ਲਈ ਬਹੁਤ ਜ਼ਿਆਦਾ ਦਿਖਾਈ ਦੇਣ ਵਾਲੇ ਆਮਦ ਨੇ। ਬ੍ਰਿਟਿਸ਼ ਫਿਊਚਰ ਥਿੰਕ ਟੈਂਕ ਨੇ ਕਿਹਾ ਕਿ ਜੋ ਜ਼ਿਆਦਾਤਰ ਘੱਟ ਇਮੀਗ੍ਰੇਸ਼ਨ ਚਾਹੁੰਦੇ ਨੇ, ਉਹ ਡਿੱਗ ਰਹੇ ਅੰਕੜਿਆਂ ਤੋਂ ਘੱਟ ਜਾਣੂ ਨੇ। ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲਿਆ ਕਿ ਜੂਨ ਤੱਕ ਸਾਲ ਦੇ ਵਿੱਚ Britain ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Britain ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ ਤੇ ਲਗਭਗ ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਨੂੰ ਲਾਗੂ ਕੀਤਾ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਅਧਿਕਾਰਤ ਅੰਕੜਿਆਂ ਤੋਂ ਪਤਾ ਚੱਲਿਆ ਕਿ ਜੂਨ ਤੱਕ ਸਾਲ ਦੇ ਵਿੱਚ Britain ਦੇ ਵਿੱਚ ਲੰਬੇ ਸਮੇਂ ਦੇ ਲਈ ਸ਼ੁੱਧ ਪ੍ਰਵਾਸ ਦੋ ਤਿਮਾਹੀ ਤੋਂ ਵੱਧ ਘਟਿਆ ਹੈ, ਜੋ ਕਿ ਆਮਦ ਨੂੰ ਰੋਕਣ ਦੇ ਲਈ ਸਖਤ ਸਰਕਾਰੀ ਨੀਤੀਆਂ ਦੁਆਰਾ ਘਟਦੇ ਰੁਝਾਨ ਨੂੰ ਵਧਾਉਂਦਾ ਹੈ। ਇਮੀਗ੍ਰੇਸ਼ਨ ਕਾਨੂੰਨੀ ਅਤੇ ਗੈਰ ਕਾਨੂੰਨੀ ਦੋਵੇਂ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ Britain ਦੇ ਵਿੱਚ ਰਾਜਨੀਤਿਕ ਬਹਿਸ ਉੱਤੇ ਹਾਵੀ ਰਿਹਾ ਹੈ। ਲਗਾਤਾਰ ਸਰਕਾਰਾਂ ਨੇ ਸਖਤ ਵੀਜ਼ਾ ਨਿਯਮ ਅਤੇ ਉੱਚ ਤਨਖਾਹ ਸੀਮਾਵਾਂ ਲਾਗੂ ਕੀਤੀਆਂ ਨੇ ਅਤੇ ਮੌਜੂਦਾ ਸਰਕਾਰ ਹੋਰ ਵਾਧਾ ਕਰ ਰਹੀ ਹੈ। ਰਾਸ਼ਟਰੀ ਅੰਕੜਾ ਦਫ਼ਤਰ ਨੇ ਕਿਹਾ ਹੈ ਕਿ ਜੂਨ ਦੇ ਅੰਤ ਤੱਕ 12 ਮਹੀਨਿਆਂ ਦੇ ਵਿੱਚ ਸ਼ੁੱਧ ਪ੍ਰਵਾਸ 6,49,000 ਤੋਂ ਘਟ ਕੇ 2,04,000 ਹੋ ਗਿਆ ਹੈ, ਕਿਉਂਕਿ ਕੰਮ ਅਤੇ ਅਧਿਐਨ ਦੇ ਲਈ ਘੱਟੋ-ਘੱਟ ਗੈਰ ਯੂਰਪੀ ਨਾਗਰਿਕ ਪਹੁੰਚ ਰਹੇ ਨੇ ਅਤੇ ਪ੍ਰਵਾਸ ਪੱਧਰ ਦੇ ਵਿੱਚ ਲਗਾਤਾਰ ਹੌਲੀ-ਹੌਲੀ ਵਾਧਾ ਹੋਇਆ ਹੈ। ONS ਨੇ ਕਿਹਾ ਕਿ ਕੰਮ ਦੇ ਲਈ ਗੈਰ ਯੂਰਪੀ ਨਾਗਰਿਕਾਂ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ 61% ਦੀ ਗਿਰਾਵਟ ਆਈ ਹੈ, ਜਦੋਂ ਕਿ ਅਧਿਐਨ ਦੇ ਨਾਲ ਸੰਬੰਧਿਤ ਇਮੀਗ੍ਰੇਸ਼ਨ ਦੇ ਵਿੱਚ 25% ਦੀ ਗਿਰਾਵਟ ਆਈ ਹੈ। ਇਹ ਗਿਰਾਵਟ ਜ਼ਿਆਦਾਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਉੱਤੇ ਨਿਰਭਰਾਂ ਨੂੰ ਲਿਆਉਣ ਉੱਤੇ ਪਾਬੰਦੀ ਤੋਂ ਬਾਅਦ ਆਈ ਹੈ, ਜੋ ਪਿਛਲੇ ਸਾਲ ਜਨਵਰੀ ਦੇ ਵਿੱਚ ਲਾਗੂ ਹੋਈ ਸੀ, ਜਦੋਂ ਕਿ ਹੁਨਰਮੰਦ ਵਰਕਰ ਵੀਜ਼ਿਆਂ ਦੇ ਲਈ ਤਨਖਾਹ ਸੀਮਾ ਅਪ੍ਰੈਲ ਦੇ ਵਿੱਚ ਵੱਧ ਗਈ ਸੀ। ਦੋਵੇਂ ਪਿਛਲੀ ਕੰਜ਼ਰਵੇਟਿਵ ਸਰਕਾਰ ਦੁਆਰਾ ਲਾਗੂ ਕੀਤੇ ਗਏ ਸਨ। ਮੌਜੂਦਾ ਲੇਬਰ ਸਰਕਾਰ ਨਾਈਜਲ ਫੈਰੇਜ ਦੀ ਲੋਕਪ੍ਰਿਯ ਰਿਫਾਰਮ ਯੂਕੇ ਪਾਰਟੀ ਦਾ ਮੁਕਾਬਲਾ ਕਰਨ ਦੇ ਲਈ ਨੀਤੀਆਂ ਨੂੰ ਸਖਤ ਕਰ ਰਹੀ ਹੈ, ਜੋ ਕਿ ਮਾਈਗ੍ਰੇਸ਼ਨ ਵਿਰੋਧੀ ਪਲੇਟਫਾਰਮਾਂ ਉੱਤੇ ਮੁਹਿੰਮ ਚਲਾਉਂਦੀ ਹੈ ਤੇ ਰਾਏ ਪੋਲ ਦੇ ਵਿੱਚ ਦੋਹਰੇ ਅੰਕਾਂ ਦੀ ਲੀਡ ਰੱਖਦੀ ਹੈ। ਦੇਖਭਾਲ ਕਰਮਚਾਰੀਆਂ ਦੁਆਰਾ ਇਮੀਗ੍ਰੇਸ਼ਨ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਖਤਮ ਕਰਨ ਵਾਲੀ ਨੀਤੀ ਹਾਲ ਹੀ ਦੇ ਸਾਲਾਂ ਵਿੱਚ ਕੰਮ ਤੇ ਪ੍ਰਵਾਸ ਦਾ ਸਭ ਤੋਂ ਵੱਡਾ ਚਾਲਕ ਅਤੇ ਹੁਨਰਮੰਦ ਵਰਕਰ ਵੀਜ਼ਿਆਂ ਦੇ ਲਈ 41,700 ਪਾਉਂਡ ਦੀ ਹੋਰ ਵੀ ਉੱਚ ਤਨਖਾਹ ਸੀਮਾ ਜੁਲਾਈ ਦੇ ਵਿੱਚ ਲਾਗੂ ਹੋਈ ਹੈ। ਇਸ ਦੇ ਨਾਲ ਹੀ ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਨੇ ONS data ਜਾਰੀ ਹੋਣ ਤੋਂ ਬਾਅਦ ਕਿਹਾ ਕਿ ਅਸੀਂ ਹੋਰ ਅੱਗੇ ਜਾ ਰਹੇ ਹਾਂ, ਕਿਉਂਕਿ ਪ੍ਰਵਾਸ ਦੀ ਗਤੀ ਅਤੇ ਪੈਮਾਨੇ ਨੇ ਸਥਾਨਕ ਭਾਈਚਾਰਿਆਂ ਉੱਤੇ ਬਹੁਤ ਜ਼ਿਆਦਾ ਦਬਾਅ ਪਾਇਆ ਹੈ। ਇਸ ਮਹੀਨੇ ਸਰਕਾਰ ਨੇ ਹੋਰ ਵਿਆਪਕ ਸੁਧਾਰਾਂ ਦਾ ਐਲਾਨ ਕੀਤਾ ਹੈ, ਜਿਹਦੇ ਵਿੱਚ ਸ਼ਰਨਾਰਥੀ ਦਰਜੇ ਨੂੰ ਅਸਥਾਈ ਬਣਾਉਣ, ਗੈਰ ਕਾਨੂੰਨੀ ਤੌਰ ਤੇ ਆਉਣ ਵਾਲਿਆਂ ਨੂੰ ਦੇਸ਼ ਨਿਕਾਲਾ ਦੇਣਾ ਤੇਜ਼ ਕਰਨਾ ਅਤੇ ਕੁਝ ਕਾਮਿਆਂ ਦੇ ਲਈ ਸੈਟਲ ਸਟੇਟਸ ਪ੍ਰਾਪਤ ਕਰਨ ਦੇ ਲਈ ਯੋਗਤਾ ਦੀ ਮਿਆਦ ਨੂੰ ਦੁੱਗਣਾ ਕਰਕੇ 10 ਸਾਲ ਕਰਨਾ ਸ਼ਾਮਲ ਹੈ। ਪਿਛਲੇ ਹਫ਼ਤੇ ਸੋਧੇ ਹੋਏ ONS data ਨੇ ਦਿਖਾਇਆ ਕਿ ਸ਼ੁੱਧ ਇਮੀਗ੍ਰੇਸ਼ਨ ਪਹਿਲਾਂ ਅਤੇ ਪਹਿਲਾਂ ਸੋਚੇ ਗਏ ਪੱਧਰ ਦੇ ਨਾਲੋਂ ਉੱਚ ਪੱਧਰ ਸੀ, ਜੋ ਕਿ ਮਾਰਚ 2023 ਤੱਕ 12 ਮਹੀਨਿਆਂ ਵਿੱਚ 9,44,000 ਅਤੇ 2024 ਦੇ ਵਿੱਚ ਘੱਟੋ-ਘੱਟ 3,45,000 ਹੋ ਗਿਆ। ਹਾਲੀਆ ਗਿਰਾਵਟ ਦੇ ਬਾਵਜੂਦ ਪੋਲ ਦਰਸਾਉਂਦੇ ਨੇ ਕਿ ਵੋਟਰ ਅਜੇ ਵੀ ਇਮੀਗ੍ਰੇਸ਼ਨ ਨੂੰ ਦੇਸ਼ ਦੇ ਮੁੱਖ ਮੁੱਦੇ ਵਜੋਂ ਦੇਖਦੇ ਨੇ, ਜਿਸ ਦਾ ਇੱਕ ਕਾਰਨ ਫਰਾਂਸ ਤੋਂ ਛੋਟੀਆਂ ਕਿਸ਼ਤੀਆਂ ਉੱਤੇ ਸ਼ਰਨ ਲੈਣ ਦੇ ਲਈ ਬਹੁਤ ਜ਼ਿਆਦਾ ਦਿਖਾਈ ਦੇਣ ਵਾਲੇ ਆਮਦ ਨੇ। ਬ੍ਰਿਟਿਸ਼ ਫਿਊਚਰ ਥਿੰਕ ਟੈਂਕ ਨੇ ਕਿਹਾ ਕਿ ਜੋ ਜ਼ਿਆਦਾਤਰ ਘੱਟ ਇਮੀਗ੍ਰੇਸ਼ਨ ਚਾਹੁੰਦੇ ਨੇ, ਉਹ ਡਿੱਗ ਰਹੇ ਅੰਕੜਿਆਂ ਤੋਂ ਘੱਟ ਜਾਣੂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।